Welcome to my channel. ਅੱਜ ਅਸੀਂ ਕੱਚੀਆਂ ਅੰਬੀਆਂ ਤੋਂ ਪਾਪੜ ਬਣਾਵਾਂਗੇ। ਤੁਸੀਂ ਆਮ ਜਿਹੜਾ ਹੈ ਬਾਜ਼ਾਰ ਤੋਂ ਲੈ ਕੇ ਖਾਂਦੇ ਆਮ ਪਾਪੜ, ਉਹ ਅਸੀਂ ਘਰ ਦੇ ਵਿੱਚ ਸਾਫ਼ ਸਫਾਈ ਦੇ ਨਾਲ ਅਸੀਂ ਤਿਆਰ ਕਰ ਸਕਦੇ ਹਾਂ ਔਰ ਬਹੁਤ ਸੌਖੇ ਤਰੀਕੇ ਦੇ ਨਾਲ। ਹੁਣ ਤਾਂ ਕੱਚੀਆਂ ਅੰਬੀਆਂ ਦਾ ਜਿਹੜਾ ਸੀਜ਼ਨ ਚੱਲ ਰਿਹਾ, ਤੁਸੀਂ ਇਸ ਆਮ ਪਾਪੜ ਨੂੰ ਬਣਾ ਕੇ ਵੀ ਸਟੋਰ ਕਰ ਸਕਦੇ ਆ ਤੇ ਇਹਨੂੰ ਖਾਣਾ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਇਹ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦਾ ਤੇ ਬੱਚੇ ਬਹੁਤ ਪਸੰਦ ਕਰਦੇ ਆ। ਤੁਸੀਂ ਉਹਨਾਂ ਨੂੰ ਟੌਫੀਆਂ ਤੇ ਚਾਕਲੇਟ ਤੋਂ ਹਟਾ ਕੇ ਆਮ ਪਾਪੜ ਵੱਲ ਤੁਸੀਂ ਉਹਨੂੰ ਲੈ ਕੇ ਜਾ ਸਕਦੇ ਆ, ਜਿਹੜਾ ਕਿ ਤੁਸੀਂ ਘਰ ਬਣਾ ਸਕਦੇ ਆ। ਆਮ ਪਾਪੜ ਜਿਹੜਾ ਆ ਪੱਕੇ ਅੰਬਾਂ ਦਾ ਬਣਾਉਂਦੇ ਆ, ਪਰ ਅਸੀਂ ਅੱਜ ਤੁਹਾਨੂੰ ਕੱਚੇ ਅੰਬਾਂ ਤੋਂ ਪਾਪੜ ਬਣਾ ਕੇ ਦੱਸਾਂਗੇ, ਜਿਹੜਾ ਕਿ ਖਾਣ ਵਿੱਚ ਬਹੁਤ ਟੇਸਟੀ ਹੁੰਦਾ ਆ। ਆਓ ਦੇਖੀਏ। ਹਾਂਜੀ, ਆਮ ਪਾਪੜ ਬਣਾਉਣ ਲਈ ਮੈਂ ਚਾਰ ਅੰਬ ਲਏ ਆ, ਬਿਲਕੁਲ ਸਾਫ਼ ਸੁਥਰੇ। ਇਹਨਾਂ ਨੂੰ ਧੋ ਕੇ ਪਾਣੀ ਇਹਨਾਂ ਦੇ ਉੱਪਰੋਂ ਜਿਹੜਾ ਆ ਸੁਕਾ ਲਿਆ ਸੀ। ਪੱਖੇ ਥੱਲੇ ਰੱਖ ਲਓ ਤੁਸੀਂ ਜਾਂ 10 ਕੁ ਮਿੰਟ ਬਾਹਰ ਧੁੱਪ 'ਚ ਰੱਖ ਲਓ, ਤੇ ਮੈਂ ਇਹਨੂੰ ਪੱਖੇ ਥੱਲੇ ਰੱਖ ਲਿਆ ਸੀ। ਦੇਖੋ, ਆਪਾਂ ਇਹ ਅੰਬ ਜਿਹੜੇ ਆ ਕੱਚੇ ਲੈਣੇ ਆ ਤੇ ਆਪਾਂ ਇਹਨਾਂ ਨੂੰ ਤਿਆਰ ਕਰਦੇ ਆ। ਜੀ, ਅੰਬ ਅਸੀਂ ਛਿੱਲ ਕੇ ਤਿਆਰ ਕਰ ਲਏ ਆ। ਹੁਣ ਇਹਨੂੰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੈਣਾ ਆ। ਇਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਟੁਕੜੇ ਕਿਸ ਤਰ੍ਹਾਂ ਦੇ ਕੱਟਣੇ ਆ, ਜਿਸ ਤਰ੍ਹਾਂ ਦੇ ਵੀ ਮਰਜ਼ੀ ਤੁਸੀਂ ਛੋਟੇ ਵੱਡੇ ਟੁਕੜੇ ਜਿਹੜੇ ਆ ਕੱਟ ਸਕਦੇ ਆ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਅੰਬਾਂ ਤੋਂ ਇਸ ਤਰ੍ਹਾਂ ਕਰਕੇ ਅਸੀਂ ਸਾਰੇ ਅੰਬਾਂ ਨੂੰ ਤਿਆਰ ਕਰ ਲਾਂਗੇ। ਹਾਂਜੀ, ਤੁਸੀਂ ਜਿਹੜੇ ਅੰਬ ਆ ਇਹਨਾਂ ਨੂੰ ਤੁਸੀਂ ਸਾਬਤ ਵੀ ਪਾਣੀ ਦੇ ਵਿੱਚ ਉਬਾਲ ਕੇ ਇਹਦਾ ਜਿਹੜਾ ਪਲਪ ਕੱਢ ਸਕਦੇ ਆ। ਉੱਦਾਂ ਥੋੜ੍ਹੀ ਦੇਰ ਲੱਗਦੀ ਆ, ਮੈਂ ਇਹਨੂੰ ਇਸ ਤਰ੍ਹਾਂ ਛਿੱਲ ਕੇ ਕੱਟ ਕੇ ਇਹਨੂੰ ਕਰ ਲੈਣੀ ਹੁੰਦੀ ਆ। ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਆ। ਅੰਬ ਜਿਹੜੇ ਆ ਟੁਕੜੇ, ਉਹਨਾਂ ਨੂੰ ਡੋਬਣਾ ਨਹੀਂ ਹੈਗਾ, ਬਸ ਹਲਕਾ ਜਿਹਾ ਇਹਦੇ ਵਿੱਚ ਪਾਣੀ ਹੋਣਾ ਚਾਹੀਦਾ ਆ। ਇਸ ਤਰ੍ਹਾਂ ਕਰਕੇ ਅਸੀਂ ਜਿਹੜੇ ਅੰਬਾਂ ਦੇ ਜਿਹੜੇ ਟੁਕੜੇ ਕੀਤੇ ਆ, ਇਹਦੇ ਵਿੱਚ ਸ਼ਿਫਟ ਕਰ ਲਾਂਗੇ। ਇਹਨਾਂ ਨੂੰ ਅਸੀਂ ਢੱਕ ਕੇ ਅੰਬ ਸੌਫਟ ਹੋਣ ਤੱਕ ਪਕਾ ਲੈਂਦੇ ਆ, ਮੀਡੀਅਮ ਜਿਹਾ ਸੇਕ ਰੱਖ ਕੇ। ਹਾਂਜੀ, ਅੰਬ ਜਦੋਂ ਮਾੜਾ ਜਿਹਾ ਪਾਣੀ ਉਬਲਣ ਲੱਗ ਜਾਵੇ ਅੰਬਾਂ ਦੇ ਵਿਚਲਾ, ਤੇ ਅਸੀਂ ਜਿਹੜਾ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਪਾ ਦਾਂਗੇ। ਇਹਦੇ ਨਾਲ ਜਿਹੜਾ ਆ ਆਮ ਪਾਪੜ ਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਇਸ ਤੋਂ ਬਾਅਦ ਇਹਨੂੰ ਢੱਕ ਕੇ ਪਕਾ ਲਾਂਗੇ ਆਪਾਂ। ਹਾਂਜੀ, ਦੇਖੋ, ਇਹ ਬਹੁਤ ਜ਼ਿਆਦਾ ਸੌਫਟ ਹੋ ਚੁੱਕੇ ਹੈ। ਦੇਖੋ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਚਮਚ ਦੇ ਨਾਲ। ਹੁਣ ਆਪਾਂ ਦਾਲਚੀਨੀ ਦਾ ਜਿਹੜਾ ਟੁਕੜਾ ਆ ਕੱਢ ਦਾਂਗੇ ਬਾਹਰ ਤੇ ਇਹਨੂੰ ਆਪਾਂ ਮੈਸ਼ ਕਰ ਲਾਂਗੇ ਇਸ ਤਰੀਕੇ ਨਾਲ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਮੈਸ਼ ਹੋ ਰਿਹਾ ਹੈ। ਤੁਸੀਂ ਇਹਨੂੰ ਮਿਕਸੀ 'ਚ ਵੀ, ਗ੍ਰਾਈਂਡਰ 'ਚ ਵੀ ਕਰ ਸਕਦੇ ਆ, ਪਰ ਅਸੀਂ ਇਹਨੂੰ ਹੈਂਡ ਦੇ ਨਾਲ ਹੀ ਕਰ ਰਹੇ ਹਾਂ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਮੈਸ਼ ਹੋ ਰਿਹਾ ਹੈ।
ਤੁਸੀਂ ਕਿਸੇ ਵੀ ਪੋਣੀ ਦੇ ਵਿੱਚ ਪਾ ਕੇ ਇਹਨੂੰ ਇਸ ਤਰ੍ਹਾਂ ਦਬਾ ਦਬਾ ਕੇ ਇਹਦਾ ਜਿਹੜਾ ਪਲਪ ਆ ਕੱਢ ਸਕਦੇ ਆ। ਦੇਖੋ, ਇੰਨਾ ਪਲਪ ਸਾਡਾ ਨਿਕਲ ਚੁੱਕਿਆ, ਹੱਲੇ ਵੀ ਇਹਦੇ ਵਿੱਚੋਂ ਪਲਪ ਜਿਹੜਾ ਆ ਨਿਕਲ ਰਿਹਾ ਆ। ਦਬਾ ਦਬਾ ਕੇ ਤੁਹਾਨੂੰ ਇਹ ਸਾਰਾ ਜਿਹੜਾ ਪਲਪ ਆ ਇਸ ਤਰ੍ਹਾਂ ਕੱਢਣਾ ਪੈਣਾ ਹੈ। ਛਾਣਨੀ 'ਚ ਪੁਣਨ ਦੀ ਇਸ ਲਈ ਲੋੜ ਪੈਂਦੀ ਹੈ ਕਿ ਇਹਦੇ ਵਿੱਚ ਜਿਹੜੇ ਬਾਲ ਬਾਲ ਆ, ਇਹ ਜਿਹੜੇ ਆ ਆਮ ਪਾਪੜ ਦੇ ਵਿੱਚ ਨਾ ਜਾਣ, ਸਮੂਥ ਜਿਹਾ ਪੇਸਟ ਸਾਨੂੰ ਮਿਲ ਸਕੇ। ਜੀ, ਪਲਪ ਕੱਢਣ ਤੋਂ ਬਾਅਦ ਇਹਨੂੰ ਅਸੀਂ ਦੁਬਾਰਾ ਪੈਨ ਵਿੱਚ ਸ਼ਿਫਟ ਕਰ ਲੈਣਾ ਆ। ਦੇਖੋ, ਕਿੰਨਾ ਸਮੂਥ ਪੇਸਟ ਜਿਹੜਾ ਹੈ ਸਾਨੂੰ ਮਿਲ ਗਿਆ ਆ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਕੱਪ ਮੈਂ ਚੀਨੀ ਪਾ ਰਹੀ ਹਾਂ। ਜਿੰਨੇ ਖੱਟੇ ਅੰਬ ਹੋਣ, ਓਨੀ ਤੁਸੀਂ ਚੀਨੀ ਜਿਹੜੀ ਪਾ ਸਕਦੇ ਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਕਾਲਾ ਨਮਕ ਪਾਉਂਗੀ। 1 ਚਮਚ ਮੈਂ ਜਿਹੜਾ ਆ ਕਾਲਾ ਨਮਕ ਪਾ ਲੂੰਗੀ। ਤੇ ਬਸ ਅਸੀਂ ਦੋ ਚੀਜ਼ਾਂ ਪਾ ਕੇ ਇਹਨੂੰ ਮਿਕਸ ਕਰਕੇ ਚੀਨੀ ਘੁਲਣ ਤੱਕ ਪਕਾਵਾਂਗੇ। ਹਾਂਜੀ, ਦੇਖੋ, ਚੀਨੀ ਸਾਡੀ ਘੁਲ ਚੁੱਕੀ ਹੈ। ਇਹਦੇ ਵਿੱਚ ਅਸੀਂ ਹਲਕਾ ਜਿਹਾ ਫੂਡ ਕਲਰ ਗ੍ਰੀਨ ਕਲਰ ਦਾ ਪਾਵਾਂਗੇ ਤਾਂ ਕਿ ਇਹਦਾ ਜਿਹੜਾ ਕਲਰ ਹੈ ਬਹੁਤ ਵਧੀਆ ਆ ਜਾਵੇ। ਅਸੀਂ ਕੱਚੇ ਅੰਬਾਂ ਦਾ ਬਣਾ ਰਹੇ ਹਾਂ ਤੇ ਇਹਦਾ ਜਿਹੜਾ ਕਲਰ ਹੈ ਉਹ ਵੀ ਪਰਫੈਕਟ ਆਉਣਾ ਚਾਹੀਦਾ ਹੈ। ਅਗਰ ਤੁਸੀਂ ਨਹੀਂ ਫੂਡ ਕਲਰ ਪਾਉਣਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਮੈਂ ਇੱਥੇ ਹਲਕਾ ਜਿਹਾ ਫੂਡ ਕਲਰ ਜਿਹੜਾ ਇੱਕ ਪਿੰਚ ਪਾਈ ਆ। ਅਸੀਂ ਜਿਹੜਾ ਇਹ ਥਾਲ ਆ, ਇਹਦੇ ਵਿੱਚ ਅਸੀਂ ਆਇਲ ਨਾਲ ਗਰੀਸ ਕਰ ਲਿਆ ਇਹਨੂੰ। ਹੁਣ ਅਸੀਂ ਜਿਹੜਾ ਇਹ ਮਿਕਸਚਰ ਹੈ ਇਹਦੇ ਵਿੱਚ ਸ਼ਿਫਟ ਕਰ ਦਾਂਗੇ। ਅਸੀਂ ਇਹਦੇ ਵਿੱਚ ਹਲਕੇ ਜਿਹੇ ਚਿੱਲੀ ਫਲੇਕ ਜਿਹੜੇ ਪਾ ਲਾਂਗੇ। ਤੁਸੀਂ ਕੋਈ ਹੋਰ ਚੀਜ਼ ਵੀ ਇਹਦੇ ਵਿੱਚ ਐਡ ਕਰਨੀ ਚਾਹੁੰਦੇ ਆ ਤਾਂ ਕਰ ਸਕਦੇ ਹੋ। ਹੁਣ ਅਸੀਂ ਇਹਨੂੰ ਥਾਲ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਕਰਕੇ ਸਪਰੈਡ ਕਰ ਦਾਂਗੇ। ਹਾਂਜੀ, ਦੇਖੋ, ਥਾਲ ਦੇ ਵਿੱਚ ਪੂਰੀ ਤਰ੍ਹਾਂ ਅਸੀਂ ਫੈਲਾ ਦਿੱਤਾ ਹੈ। ਹੁਣ ਅਸੀਂ ਇਹਨੂੰ 2 ਘੰਟੇ ਦੀ ਧੁੱਪ ਵਿੱਚ ਰੱਖਾਂਗੇ ਜਾਂ ਤੁਸੀਂ ਇਹਨੂੰ ਓਵਰਨਾਈਟ ਰੱਖ ਲਓ। ਫਿਰ ਅਸੀਂ ਆਮ ਪਾਪੜ ਜਿਹੜਾ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਸਾਡਾ ਆਮ ਪਾਪੜ ਤਿਆਰ ਹੋਇਆ। ਹਾਂਜੀ, ਇਹਨੂੰ ਤੁਸੀਂ ਓਵਰਨਾਈਟ ਪੱਖੇ ਥੱਲੇ ਰੱਖੋ ਜਾਂ 2 ਘੰਟੇ ਦੀ ਧੁੱਪ ਜਿਹੜੀ ਇਹਨੂੰ ਲਵਾਓ, ਫਿਰ ਤੁਹਾਡਾ ਆਮ ਪਾਪੜ ਜਿਹੜਾ ਹੈ ਬਣ ਕੇ ਤਿਆਰ ਹੋਊਗਾ। ਅਸੀਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਸਾਡਾ ਆਮ ਪਾਪੜ ਕਿਸ ਤਰ੍ਹਾਂ ਤਿਆਰ ਹੋਇਆ।
ਤੁਸੀਂ ਆਮ ਪਾਪੜ ਨੂੰ ਸਿੰਪਲ ਰੱਖ ਵੀ ਸਕਦੇ ਆ ਕੱਟ ਕਰਕੇ, ਜਾਂ ਫਿਰ ਤੁਸੀਂ ਇਸ ਦੀਆਂ ਗੋਲੀਆਂ ਵੀ ਬਣਾ ਸਕਦੇ ਆ। ਜਿਵੇਂ ਵੀ ਤੁਹਾਨੂੰ ਵਧੀਆ ਲੱਗੇ, ਤੁਸੀਂ ਉਸ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਖਾ ਸਕਦੇ ਆ। ਅਸੀਂ ਇਹਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਲਈਆਂ, ਤੁਸੀਂ ਸਿੰਪਲ ਇਹਨੂੰ ਕੱਟ ਵੀ ਕਰ ਸਕਦੇ ਆ। ਤੇ ਦੇਖੋ, ਇਹਦੀਆਂ ਗੋਲੀਆਂ ਜਿਹੜੀਆਂ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ ਆ, ਬਹੁਤ ਜ਼ਿਆਦਾ ਸ਼ਾਈਨ ਕਰ ਰਹੀਆਂ ਆ। ਖਾਣ ਵਿੱਚ ਵੀ ਓਨੀਆਂ ਹੀ ਟੇਸਟੀ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਹੈਲਦੀ ਵੇ ਦੇ ਨਾਲ ਜਿਹੜੀਆਂ ਆਮ ਪਾਪੜ ਜਾਂ ਆਮ ਪਾਪੜ ਗੋਲੀ ਬਣਾ ਕੇ ਖਾਓ। Thank you.